ਡਬਲ ਐਫ ਜੀ ਦੇਸੀ ਚੂਜਾ। ਸੁਬਾਹ ਦਾ ਟਾਈਮ ਹੈ। ਅੱਜ ਸਤਾਈ ਜੁਲਾਈ ਹੈ। ਸੁਬਾਹ ਦਾ ਟਾਈਮ ਸਾਢੇ ਅੱਠ ਦਾ ਟਾਈਮ ਹੈ, ਜੋ ਕਿ ਦੇਸੀ ਚੂਜੇ ਨੂੰ ਫੀਡ ਪਾਈ ਹੈ, ਨਾਲ ਹੀ ਪਾਣੀ ਦਿੱਤਾ ਹੈ। ਹੁਣ ਅੱਗੇ ਆ ਦਰੀਆਂ ਖੋਲ੍ਹ ਦਿੱਤੀਆਂ ਗਈਆਂ ਹਨ ਤਾਂ ਜੋ ਪਰਾਂ ਤੁਰ ਫਿਰ ਸਕਣ। ਅੱਗੇ ਇਹਨਾਂ ਨੂੰ ਜਗ੍ਹਾ ਦੀ ਸੌੜ ਹੋ ਗਈ ਸੀ, ਕਿਉਂਕਿ ਛੋਟਾ ਚੂਜਾ ਸੀ। ਹੁਣ ਚੂਜਾ ਦਿਨੋਂ ਦਿਨ ਵੱਧ ਰਿਹਾ ਹੈ, ਇਸ ਲਈ ਦਰੀਆਂ ਖੋਲ੍ਹਤੀਆਂ ਹਨ। ਹੁਣ ਇੱਧਰ ਵੀ ਕੁਝ ਚੂਜੇ ਅੱਗੇ ਖਾ ਪੀ ਰਹੇ ਹਨ। ਮੈਂ ਮੁਰਗੀ ਪਾਲਣ ਵਾਲੇ ਵੀਰਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਜਿਹੜਾ ਵੀ ਮੁਰਗੀ ਪਾਲਣ ਵੀਰ ਮੁਰਗੀ ਪਾਲਣ ਦਾ ਕੰਮ ਕਰਨ ਦਾ ਚਾਹਵਾਨ ਹੈ, ਉਸ ਨੂੰ ਪਹਿਲਾਂ ਸਭ ਤੋਂ ਪਹਿਲਾਂ ਫਾਰਮ ਬਣਾਉਣਾ ਪਵੇਗਾ। ਜੇ ਫਾਰਮ ਨਹੀਂ ਤਾਂ ਚੂਜਾ ਸਹੀ ਤਰੀਕੇ ਨਾਲ ਨਹੀਂ ਪਲ ਸਕਦਾ, ਕਿਉਂਕਿ ਕਈ ਵੀਰ ਛੋਟੇ ਛੋਟੇ ਕਮਰਿਆਂ 'ਚ ਚੂਜਾ ਪਾਲਦੇ ਤਾਂ ਹੈਗੇ ਨੇ, ਪਰ ਉਹਨਾਂ ਦਾ ਚੂਜਾ ਕਈ ਵਾਰੀ ਹਵਾ ਅੰਦਰ ਨਾ ਲੱਗੇ ਜਾਂ ਕਈ ਵਾਰੀ ਠੰਡ ਜ਼ਿਆਦਾ ਲੱਗ ਜਾਵੇ ਤਾਂ ਮਰਨਾ ਸਟਾਰਟ ਹੋ ਜਾਂਦਾ ਹੈ। ਹਵਾ ਲੱਗਣੀ ਵੀ ਜ਼ਰੂਰੀ ਹੈ ਅਤੇ ਠੰਡ ਤੋਂ ਬਚਾਉਣਾ ਵੀ ਜ਼ਰੂਰੀ ਹੈ, ਕਿਉਂਕਿ ਗਰਮੀਆਂ ਵੇਲੇ ਮੁਸ਼ਕਲ ਬੜੀ ਆਉਂਦੀ ਹੈ। ਜਦੋਂ ਗਰਮੀ ਕੜਾਕੇ ਦੀ ਪੈਂਦੀ ਹੈ ਅਤੇ ਚੂਜੇ ਨੂੰ ਹਵਾ ਵੀ ਨਹੀਂ ਲੱਗਦੀ ਅਤੇ ਚੂਜਾ ਆਪਣੇ ਆਪ ਇੱਕ ਤਾਂ ਜ਼ਿਆਦਾ ਗਰਮ ਫੀਡ ਖਾਂਦਾ ਹੈ ਅਤੇ ਆਪਣੇ ਆਪ ਡੈੱਡ ਹੋ ਜਾਂਦਾ ਹੈ। ਬਸ ਮੇਨ ਮੁੱਦਾ ਹੈ ਵੀਰੋ, ਜਿਹੜੇ ਵੀ ਵੀਰ ਨੇ ਚੂਜਾ ਪਾਉਣਾ ਹੈ, ਉਸ ਨੂੰ ਛੋਟਾ ਜਿਹਾ ਫਾਰਮ ਬਣਾਉਣਾ ਪਵੇਗਾ। ਇੰਨਾ ਹੀ ਕਹਿੰਦਾ ਤੁਹਾਨੂੰ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।